ਪੂਰਨ ਸੰਤੁਸ਼ਟੀ ਜਾਂ ਸੰਤੁਸ਼ਟੀ ਕਹਿ ਸਕਦੇ। ਜ਼ਿੰਦਗੀ ਹਮੇਸ਼ਾ ਬਹੁਤ ਸਾਰੀਆਂ ਇੱਛਾਵਾਂ, ਉਮੀਦਾਂ ਤੇ ਫਾਲਤੂ ਦੇ ਪਛਤਾਵਿਆਂ ਨਾਲ ਭਰੀ ਹੁੰਦੀ ਹੈ। ਅਸਲ 'ਚ ਇਨਸਾਨ ਪੂਰਨ ਸੰਤੁਸ਼ਟ ਨਹੀਂ ਹੁੰਦਾ, ਕਿਉਂਕਿ ਉਹਦੇ ਮਨ 'ਚ ਹਮੇਸ਼ਾ ਪਛਤਾਵਾ ਰਹਿੰਦਾ ਵੀ ਮੇਰੀਆਂ ਆਹ ਇੱਛਾਵਾਂ, ਉਮੀਦਾਂ ਨਹੀਂ ਪੂਰੀਆਂ ਹੋਈਆਂ। 100% ਕੋਈ ਵੀ ਉਮੀਦਾਂ, ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ। ਮੇਰਾ ਨਾਮ Babbu Panesar ਹੈ, ਮੇਰੇ ਚੈਨਲ ਦਾ ਨਾਮ Panesar ਹੈ। ਇਸ ਤਰ੍ਹਾਂ ਦੇ ਹਲਕੇ ਫੁਲਕੇ ਵਿਸ਼ਿਆਂ 'ਤੇ ਮੈਂ ਵੀਡੀਓ ਬਣਾਉਂਦਾ ਰਹਿੰਦਾ ਹਾਂ। ਤੇ ਚਲੋ ਵੀਡੀਓ ਸਟਾਰਟ ਕਰਦੇ ਹਾਂ। ਗੁੱਸਾ ਨਾ ਕਰਿਓ, ਇੱਕ ਗੱਲ ਕਹਾਂਗਾ, ਇਨਸਾਨ ਬਹੁਤ ਹੀ ਨਾਸ਼ੁਕਰਾ ਜੀਵ ਹੈ। ਸਾਰੇ ਨਹੀਂ, ਤਕਰੀਬਨ ਤਕਰੀਬਨ। ਉਹਦੇ ਕੋਲ ਸਭ ਕੁਝ ਹੁੰਦੇ ਹੋਏ ਵੀ ਉਹ ਹਮੇਸ਼ਾ ਇਹ ਸੋਚਦਾ ਰਹਿੰਦਾ ਹੈ, ਜੇ ਮੈਂ ਆਹ ਹੁੰਦਾ ਤਾਂ ਇੱਦਾਂ ਹੋਣਾ ਸੀ, ਜੇ ਮੈਂ ਇੱਥੇ ਹੁੰਦਾ ਤਾਂ ਮੈਂ ਉੱਦਾਂ ਹੋਣਾ ਸੀ, ਜੇ ਮੈਂ ਫਲਾਨੇ ਨਾਲ ਹੁੰਦਾ ਤਾਂ ਮੈਂ ਆਹ ਕਰ ਦੇਣਾ ਸੀ। ਹਮੇਸ਼ਾ ਇਹ ਗੱਲਾਂ ਚੱਲਦੀਆਂ ਰਹਿੰਦੀਆਂ ਦਿਮਾਗ 'ਚ। ਅਗਰ ਮੈਨੂੰ ਜੀਵਨ ਸਾਥੀ ਇਹੋ ਜਿਹਾ ਮਿਲਦਾ ਜੋ ਮੇਰਾ ਮਨਪਸੰਦ ਸੀ, ਉਹਦੇ ਨਾਲ ਮੈਂ ਇੱਦਾਂ ਰਹਿਣਾ ਸੀ, ਉਹਦੇ ਨਾਲ ਮੈਂ ਇੱਦਾਂ ਕਰਨਾ ਸੀ। ਜਾਂ ਮੈਨੂੰ ਆਹ ਅਹੁਦਾ ਮਿਲ ਜਾਂਦਾ ਤਾਂ ਮੈਂ ਇੱਦਾਂ ਕਰ ਦੇਣਾ ਸੀ, ਜੇ ਮੈਂ ਫਲਾਨੀ ਜਗ੍ਹਾ ਹੁੰਦਾ ਤਾਂ ਮੈਂ ਇਹ ਕਰ ਦੇਣਾ ਸੀ। ਮਤਲਬ ਇੱਦਾਂ ਦੀਆਂ ਸੋਚਾਂ ਚੱਲਦੀਆਂ ਰਹਿੰਦੀਆਂ ਹਮੇਸ਼ਾ। ਸਭ ਦੇ ਕਹਿਣਾ ਮੈਂ, ਕੁਛ ਇੱਕ ਅੱਧਾ ਬੰਦਾ ਹੋਏਗਾ, ਵੈਸੇ ਸਭ ਦੇ ਚੱਲਦੀਆਂ ਹੈ। ਇੱਕ ਗੱਲ ਦੱਸਾਂ, ਵੈਸੇ ਇਹ ਜਿੰਨੀਆਂ ਵੀ ਗੱਲਾਂ ਹੈ ਬੇਕਾਰ ਹੈ। ਇਨਸਾਨ 100% ਸੰਤੁਸ਼ਟ ਨਹੀਂ ਹੁੰਦਾ, ਇਹ ਜੇਕਰ ਚੱਲਦੀ ਰਹਿੰਦੀ ਹੈ। ਅੱਜ ਜੇਕਰ ਤੁਹਾਡੀ ਜ਼ਿੰਦਗੀ ਵਧੀਆ ਚੱਲ ਰਹੀ ਹੈ, ਤੁਹਾਡੇ ਕੋਲ ਸਕੂਟਰ, ਮੋਟਰਸਾਈਕਲ, ਕਾਰ ਸਭ ਕੁਛ ਹੈ, ਤੁਹਾਨੂੰ ਕੋਈ ਇਹਦੇ ਤੋਂ ਵੀ ਵਧੀਆ ਚੀਜ਼ ਦਿਖ ਜਾਂਦੀ ਹੈ, ਤੁਹਾਨੂੰ ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਹੈ ਉਹ ਤੁਹਾਨੂੰ ਬੇਕਾਰ ਜਿਹੀਆਂ ਲੱਗਣ ਲੱਗ ਪੈਂਦੀਆਂ ਹੈ। ਤੁਹਾਨੂੰ ਉਹ ਚੀਜ਼ ਵੱਲ ਖਿੱਚ ਵੱਧ ਜਾਂਦੀ ਹੈ ਵੀ ਮੈਂ ਉਹ ਆਪਣੇ ਕੋਲ ਲੈ ਆਵਾਂ। ਜਦੋਂ ਉਹ ਆ ਜਾਂਦੀ ਹੈ ਨਾ ਚੀਜ਼ ਇਹ ਤੋਂ ਵੀ ਵਧੀਆ, ਫਿਰ ਉਹ ਤੋਂ ਬਿਹਤਰ ਦੀ ਤਲਾਸ਼ ਤੁਰ ਪੈਂਦੇ ਹਾਂ। ਇਹ ਮੁੱਕਦੀ ਨਹੀਂ ਹੈਗੀ। ਮਤਲਬ ਜ਼ਿੰਦਗੀ ਦੇ ਵਿੱਚ satisfaction 100% ਕਾਫੀ ਮੁਸ਼ਕਿਲ ਹੈ। ਇਨਸਾਨ ਅੱਕ ਜਾਂਦਾ ਹੈ ਇੱਕ ਚੀਜ਼ ਤੋਂ। ਅੱਕਣ ਦੀ ਆਦਤ ਹਰੇਕ ਇਨਸਾਨ 'ਚ ਹੈ ਅਤੇ ਉਹ ਹਮੇਸ਼ਾ ਬਦਲਾਅ ਦੇ ਦੌੜ 'ਚ ਰਹਿੰਦਾ ਹੈ ਵੀ ਮੈਂ ਕੁਛ ਬਦਲਾਅ ਕਰਾਂ। ਇਹ ਤਲਾਸ਼ ਕਦੇ ਖਤਮ ਨਹੀਂ ਹੁੰਦੀ, ਉਦੋਂ ਖਤਮ ਹੁੰਦੀ ਜਦ ਜ਼ਿੰਦਗੀ ਖਤਮ ਹੋ ਜਾਂਦੀ ਹੈ। ਮੈਂ ਪਹਿਲਾਂ ਹੀ ਦੱਸਿਆ ਤੁਹਾਨੂੰ, ਇਨਸਾਨ ਦੀਆਂ ਨਾ ਖਾਹਿਸ਼ਾਂ ਕਦੋਂ ਖਤਮ ਹੁੰਦੀਆਂ? ਉਦੋਂ ਖਤਮ ਹੁੰਦੀਆਂ ਜਦੋਂ ਇਨਸਾਨ ਆਪਣੇ ਆਪ ਨੂੰ ਰੱਬ ਅੱਗੇ ਸਮਰਪਿਤ ਕਰ ਦਿੰਦਾ, ਸਰੈਂਡਰ ਕਰ ਦਿੰਦਾ ਅਤੇ ਆਪਣੀਆਂ ਜਿਹੜੀਆਂ ਅੰਦਰੂਨੀ ਖੁਸ਼ੀਆਂ ਹੈ ਉਹਨਾਂ ਨੂੰ ਅੱਗੇ ਲਿਆਂਦਾ ਹੈ, ਉਹਨਾਂ ਨੂੰ ਮਾਣਨਾ ਸ਼ੁਰੂ ਕਰਦਾ ਹੈ, ਨਾ ਕਿ ਆਪਣੀਆਂ ਖੁਸ਼ੀਆਂ ਦੂਜਿਆਂ ਦੇ ਵਿੱਚ ਲੱਭਦਾ। ਤੁਹਾਨੂੰ ਆਪਣੀ ਖੁਸ਼ੀ ਆਪਣੇ ਅੰਦਰ ਹੀ ਲੱਭਣੀ ਪੈਣੀ ਹੈ। ਇੱਕ ਗੱਲ ਯਾਦ ਰੱਖੋ, ਜ਼ਿੰਦਗੀ 'ਚ ਸਭ ਕੁਛ ਨਹੀਂ ਮਿਲਦਾ ਹੁੰਦਾ, ਉਹੀ ਕੁਝ ਮਿਲਦਾ ਹੈ ਜਿਸ ਦੇ ਤੁਸੀਂ ਕਾਬਲ ਹੋ, ਉਹ ਤੋਂ ਵੱਧ ਨਹੀਂ ਮਿਲਣਾ। ਮਹਾਤਮਾ ਬੁੱਧ ਕਹਿ ਕੇ ਗਏ ਹੈ ਵੀ ਜੇ ਤੁਸੀਂ ਜ਼ਿੰਦਗੀ 'ਚ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਚੰਗੀ ਨੀਤ ਨਾਲ ਚੰਗੇ ਕਰਮ ਕਰਦੇ ਜਾਓ, ਫਲ ਦੀ ਬਹੁਤੀ ਬੜੇ ਫਲ ਦੀ ਇੱਛਾ ਨਾ ਰੱਖੋ। ਥੋੜ੍ਹੇ ਬਹੁਤਾ ਤਾਂ ਚਲੋ ਫਲ ਮਿਲਦਾ ਹੀ ਹੈ, ਬਹੁਤੇ ਵੱਡੀਆਂ ਉਮੀਦਾਂ, ਬਹੁਤੇ ਵੱਡੇ ਫਲਾਂ ਦੀ ਉਮੀਦ ਰੱਖਾਂਗੇ ਤਾਂ ਜਦੋਂ ਉਹ ਚੀਜ਼ ਸਾਨੂੰ ਮਿਲੇਗੀ ਨਹੀਂ ਤਾਂ ਫਿਰ ਦਿਲ ਟੁੱਟੇਗਾ, ਫਿਰ ਦੁਖੀ ਹੋਵਾਂਗੇ ਅਸੀਂ। ਚਾਹੇ ਜਿੰਨਾ ਮਰਜ਼ੀ ਪੈਸਾ ਹੋਵੇ, ਦੁਖੀ ਜ਼ਰੂਰ ਹੋਵਾਂਗੇ, ਕਿਉਂਕਿ ਉਮੀਦਾਂ ਬਹੁਤ ਬੜੀਆਂ ਰੱਖ ਲੈਂਦੇ ਹਾਂ। ਦੇਖੋ, ਰੱਬ ਦਾ ਨਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਹੈ। ਬਹੁਤ ਚੀਜ਼ਾਂ ਰੱਬ ਵੱਲੋਂ ਦਿੱਤੀਆਂ ਜਾਂਦੀਆਂ ਜਦ ਤੁਸੀਂ ਆਪਣੇ ਚੰਗੇ ਕਰਮਾਂ ਨਾਲ ਹਾਸਲ ਕਰਦੇ ਆ, ਤੇ ਕਈ ਵਾਰੀ ਦੁੱਖ ਵੀ ਮਿਲਦੇ ਆ। ਫਿਰ ਦੁੱਖ ਦੇ ਵਿੱਚ ਰੱਬ ਨੂੰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ ਵੀ ਇੱਦਾਂ ਵੀ ਰੱਬਾ ਤੈਂ ਕਰਤਾ, ਕਿਆ ਕਰਤਾ, ਕਿਆ ਕਰਤਾ। ਜਦੋਂ ਸੁੱਖ ਆਇਆ ਹੈ ਨਾ ਤਾਂ ਦੁੱਖ ਨਾਲੇ ਆਉਂਦਾ ਹੈ, ਇਹ ਤਾਂ 100% ਆਏਗਾ ਹੀ ਆਏਗਾ। ਆਖਰ 'ਚ ਨਾ ਮੈਂ ਵੀਡੀਓ ਦੇ ਇੱਕ ਤੁਹਾਨੂੰ ਸ਼ੇਖ ਸਾਦੀ ਦੀ ਗੱਲ ਦੱਸਦਾ ਹਾਂ। ਸ਼ੇਖ ਸਾਦੀ ਇਰਾਨ ਦਾ ਇੱਕ ਦਾਰਸ਼ਨਿਕ ਸੀ। ਉਹਨੇ ਆਪਣੀ ਇੱਕ ਗੱਲ ਦੱਸੀ ਹੈ। ਮੈਂ ਕਹਿੰਦਾ ਰੱਬ ਨਾਲ ਗਿਲਾ ਕੀਤਾ ਵੀ ਰੱਬਾ ਮੈਨੂੰ ਜੁੱਤੀ ਦਵਾ ਦੇ, ਤੂੰ ਦੁਨੀਆ ਨੂੰ ਇੰਨੇ ਸੁੱਖ ਦਿੱਤੇ, ਬਾਕੀ ਦੁਨੀਆ ਨੂੰ, ਮੈਨੂੰ ਇੱਕ ਜੁੱਤੀ ਨਹੀਂ ਦੇ ਸਕਦਾ। ਮੇਰੇ ਪੈਰ ਜਲਦੇ ਆ ਮਸਜਿਦ ਤੱਕ ਜਾਣ ਨੂੰ, ਮੈਂ ਨਮਾਜ਼ ਪੜ੍ਹਨ ਜਾਣਾ, ਮੇਰੇ ਧੁੱਪ 'ਚ ਪੈਰ ਜਲਦੇ ਆ, ਕਮ ਸੇ ਕਮ ਜੁੱਤੀ ਤਾਂ ਦਵਾ ਦੇ। ਮੈਂ ਤਾਂ ਹੋਰ ਕੁਛ ਮੰਗਦਾ ਹੀ ਨਹੀਂ, ਨਾ ਮੈਂ ਮੰਗਿਆ ਜ਼ਿੰਦਗੀ 'ਚ ਤੇਰੇ ਕੋਲੋਂ। ਇਹ ਰੱਬ ਨਾਲ ਉਹ ਗਿਲਾ ਕਰ ਰਿਹਾ ਸੀ। ਇਹ ਗਿਲੇ ਕਰਦਾ ਕਰਦਾ ਉਹ ਮਸਜਿਦ ਵੱਲ ਜਾ ਰਿਹਾ ਸੀ, ਪੈਰ ਉਹਦੇ ਜਲ ਰਹੇ ਸੀ। ਉਹਨੇ ਦੇਖਿਆ ਮਸਜਿਦ ਦੀਆਂ ਜਿਹੜੀਆਂ ਪੌੜੀਆਂ ਐ ਚੜ੍ਹ ਰਿਹਾ ਸੀ ਇੱਕ ਹੈਂਡੀਕੈਪਟ ਬੰਦਾ ਜਿਹਦੀਆਂ ਲੱਤਾਂ ਹੈ ਨਹੀਂ ਸੀਆਂ। ਉਹ ਬੜੀ ਕੋਸ਼ਿਸ਼ ਨਾਲ ਮਸਜਿਦ ਦੀਆਂ ਪੌੜੀਆਂ ਚੜ੍ਹ ਗਿਆ, ਉਹ ਵੀ ਨਮਾਜ਼ ਕਰਨ ਆਇਆ ਸੀ। ਬਸ ਉੱਥੇ ਹੀ ਸ਼ੇਖ ਸਾਦੀ ਦੇ ਹੱਥ ਜੁੜ ਗਏ, ਉੱਪਰ ਵੱਲ ਨੂੰ ਹੱਥ ਕਰਕੇ ਕਹਿਣ ਲੱਗ ਪਿਆ, ਐ ਖੁਦਾ, ਕਹਿੰਦਾ ਮੈਂ ਤੇਰਾ ਸ਼ੁਕਰਾਨਾ ਅਦਾ ਕਰਦਾ ਵੀ ਮੇਰੀਆਂ ਲੱਤਾਂ ਸਲਾਮਤ ਹੈ, ਤੂੰ ਤਾਂ ਮੈਨੂੰ ਬਹੁਤ ਕੁਛ ਦਿੱਤਾ ਹੈ। ਕਹਿੰਦਾ ਮੈਂ ਤਾਂ ਇਹ ਕਦੇ ਸੋਚਿਆ ਹੀ ਨਹੀਂ ਕਿ ਤੂੰ ਬਹੁਤਿਆਂ ਨੂੰ ਤਾਂ ਕੋਈ ਕੁਛ ਦਿੱਤਾ ਹੀ ਨਹੀਂ। ਬਸ ਲੱਖ ਲੱਖ ਸ਼ੁਕਰ ਅਦਾ ਕਰਨ ਲੱਗ ਪਿਆ ਰੱਬ ਦਾ। ਸੋ ਇਹ ਜ਼ਰੂਰੀ ਨਹੀਂ ਹੈਗਾ ਵੀ ਤੁਹਾਨੂੰ ਸਭ ਕੁਛ ਮਿਲੇ ਜ਼ਿੰਦਗੀ 'ਚ। ਕਿਸੇ ਕੋਲ ਘੱਟ ਹੈ, ਕਿਸੇ ਕੋਲ ਵੱਧ ਹੈ। ਕਿਸੇ ਕੋਲ ਵੱਧ ਹੋਣ ਦੇ ਬਾਵਜੂਦ ਵੀ ਉਹ ਦੁਖੀ ਹੈ, ਕੋਈ ਘੱਟ ਹੋਣ ਦੇ ਬਾਵਜੂਦ ਵੀ ਖੁਸ਼ ਹੈ। ਇਹ ਦੁਨੀਆ ਇੱਦਾਂ ਚੱਲਦੀ ਹੈ। ਸੋ ਇਹੀ ਵੀਡੀਓ ਸੀਗੀ।
ਮੈਂ ਉਮੀਦ ਕਰਦਾ ਹਾਂ ਤੁਹਾਨੂੰ ਠੀਕ ਲੱਗੀ ਹੋਏਗੀ। ਜੇ ਤੁਹਾਨੂੰ ਇਹ ਵਧੀਆ ਲੱਗੀ ਹੈ ਤਾਂ ਜ਼ਰੂਰ ਦੱਸਿਓ, ਜੇ ਬੋਰਿੰਗ ਲੱਗੀ ਹੈ ਤਾਂ ਵੀ ਦੱਸ ਦਿਓ, ਠੀਕ ਹੈ ਜੀ। ਤੇ ਰੱਬ ਦਾ ਸ਼ੁਕਰਾਨਾ ਜ਼ਰੂਰ ਅਦਾ ਕਰਿਆ ਕਰੋ। ਜਿਹੜੇ ਮੰਨਦੇ ਆ ਰੱਬ ਨੂੰ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਜਿਹੜੇ ਨਹੀਂ ਮੰਨਦੇ ਉਹਨਾਂ ਦੀ ਕੀ ਕਹਿ ਸਕਦੇ ਆ, ਠੀਕ ਹੈ ਜੀ। ਤੇ ਕਿਸੇ ਬਾਰੇ ਮੈਂ ਇੱਦਾਂ ਨਹੀਂ ਕਹਿੰਦਾ, ਸਭ ਦਾ ਭਲਾ ਹੋਣਾ ਚਾਹੀਦਾ ਹੈ। ਸੋ ਕਿਸ ਤਰ੍ਹਾਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ 'ਚ ਕਿਸੇ ਹੋਰ ਵਿਸ਼ੇ ਤੇ, ਜ਼ਰੂਰ ਮਿਲਾਂਗੇ। ਰੱਬ ਰਾਖਾ।